ਧੱਕੇਸ਼ਾਹੀ ਦੇ ਵਿਰੁੱਧ ਇਕੱਤਰ ਹੋਏ ਬੀਕੇਯੂ ਡਕੌਂਦਾ ਦੇ ਬਹੁਤ ਸਤਿਕਾਰਯੋਗ ਵੀਰ ਫਤਿਹ ਦੇ ਤੇ ਹੋਰ ਨਗਰ ਨਿਵਾਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ ਚੋਣਾਂ ਦੇ ਵਿੱਚ ਤੁਸੀਂ ਧੱਕੇਸ਼ਾਹੀਆਂ ਵੇਖੀਆਂ ਤੇ ਜਥੇਬੰਦੀ ਦੇ ਤੌਰ ਤੇ ਅਸੀਂ ਕਦੇ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਸਪੋਰਟ ਸਾਰਿਆਂ ਨੂੰ ਕਲੀਅਰ, ਕਿਉਂਕਿ ਪੋਲੀਟੀਕਲ ਪਾਰਟੀਆਂ ਸਮਝਦੀਆਂ ਕਿ ਧੱਕੇ ਚੋਣਾਂ ਦੇ ਵਿੱਚ ਕਰਨੇ ਇਹ ਸਾਡਾ ਮੌਲਿਕ ਅਧਿਕਾਰ ਹੈ, ਤੇ ਜਥੇਬੰਦੀਆਂ ਨੂੰ ਹੁਣ ਤੱਕ ਇਸੇ ਤਰ੍ਹਾਂ ਹੀ ਰੋਕੀ ਰੱਖਿਆ ਕਿ ਤੁਹਾਡਾ ਕੰਮ ਤਾਂ ਕਿਸਾਨੀ ਮਸਲੇ ਕਰਨ ਹੈ ਦਾ ਹੱਕ ਕਰਨ ਨੂੰ। ਪੱਤਰਕਾਰ
ਫੇਰ ਮੁੰਡੇ ਆਏ ਆ।
ਇਹ ਤਾਂ ਮਸਲਾ ਪੋਲੀਟੀਕਲ ਦਾ ਹੁੰਦਾ, ਤੇ ਮੈਂ ਕਹਿੰਦਾ ਵੀ ਪੋਲੀਟੀਕਲ ਸਾਡੇ ਕੋਲ ਵੋਟ ਕਿਉਂ ਲੈਣ ਆਉਂਦੇ ਆ? ਜਾਂ ਤਾਂ ਇਹ ਕਹਿਣ ਵੀ ਜਿਹੜਾ ਕਿਸਾਨ ਜਥੇਬੰਦੀ ਦਾ ਮੈਂਬਰ ਹੈ ਉਹਦੀ ਵੋਟ ਦੇਣ ਘੱਟ, ਤੇ ਅਸੀਂ ਵੀ ਨਾ ਸਾਡੇ ਕੋਲ ਤੁਹਾਨੂੰ ਆਉਣਾ ਪਵੇ। ਵੋਟਾਂ ਵਾਸਤੇ ਤੁਸੀਂ ਸਾਨੂੰ ਆਥਣੇ ਰਾਤ ਨੂੰ ਤੜਕੇ ਫੋਨ ਕਰਦੇ ਰਹਿੰਦੇ ਆ, ਜਿਹੜੇ ਨਹੀਂ ਆਖੇ ਲੱਗਦੇ ਫਿਰ ਉਹਨਾਂ ਤੇ ਪਰਚੇ ਕਰਨ ਲੱਗ ਜਾਂਦੇ ਆ। ਹੁਣ ਤੱਕ ਜਿਵੇਂ ਤੁਸੀਂ ਜੇ ਚਲਾ ਲਈਆਂ ਆ ਬਦਲਾਂ ਨੂੰ ਚੋਇਆ ਤੇ ਉਹਨਾਂ ਦੇ ਲੀੜੇ ਤਾਂ ਉਹਨਾਂ ਦੇ ਪੁੱਤ ਧੀਆਂ ਹੀ ਪਾੜੀ ਜਾਂਦੇ ਆ। ਤੇ ਹੁਣ ਪਿੰਡਾਂ ਦੇ ਵਿੱਚ ਜਾ ਕੇ ਕਹਿੰਦੇ ਅਸੀਂ ਤੁਹਾਡੇ ਸਪੀਕਰ ਸਾਹਿਬ ਆ, ਸਾਡੇ ਹਲਕੇ ਦੇ ਸਪੀਕਰ ਸਾਹਿਬ ਆ ਸੰਧਵਾਂ ਸਾਹਿਬ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ। ਮੈਂ ਤੁਹਾਡਾ, ਤੁਸੀਂ ਮੈਨੂੰ ਪਾਵਰ ਬਖਸ਼ੀ, ਅਸੀਂ ਪਾਵਰ ਤੈਨੂੰ ਇਸ ਵਾਸਤੇ ਬਖਸ਼ੀ ਸੀ ਕਿ ਤੂੰ ਸਾਡੇ ਛੱਤਰ ਮਾਰੇ ਤੇ ਨਾਲ ਪਰਚੇ ਕਰੇ। ਇਹ ਪਹਿਲਾਂ ਦੂਜਿਆਂ ਨੂੰ ਸਬਕ ਸਿਖਾਇਆ ਤੇ ਮਿਲਾਂਗੇ ਘਰ ਘਰ ਕਰਵਾਉਣੇ ਆ। ਪੁਲਿਸ ਪ੍ਰਸ਼ਾਸਨ ਜਿਹਦੇ ਤੋਂ ਜਨਤਾ ਨਿਆਂ ਤੋਂ ਆਸ ਰੱਖਦੀ ਹੈ, ਪੁਲਿਸ ਪ੍ਰਸ਼ਾਸਨ, ਐਸਡੀਐਮ ਸਾਹਿਬ, ਤਹਿਸੀਲਦਾਰ, ਜਿਨ੍ਹਾਂ ਤੋਂ ਜਨਤਾ ਆਸ ਦੀ ਉਮੀਦ ਰੱਖਦੀ ਹੈ, ਉਹ ਜਾ ਕੇ ਸੁਸਾਇਟੀ ਦੇ ਵਿੱਚ ਬੈਠ ਕੇ ਸਰਕਾਰ ਦਾ ਪੱਖ ਪੂਰਦੇ ਆ। ਮੈਂ ਕਹਿੰਦਾ ਵੀ ਤਨਖਾਹਾਂ ਤੁਹਾਨੂੰ ਸਪੀਕਰ ਸਾਹਿਬ ਦਿੰਦਾ ਕਿ ਲੋਕਾਂ ਦੇ ਟੈਕਸ ਤੇ ਜਾਂਦੀਆਂ? ਅਫਸਰੀ ਰੋਹਬ ਦਿਖਾਉਂਦੇ ਆ। ਐਸਐਚਓ ਥਾਣਾ ਸਦਰ, ਐਸਐਚਓ ਸਿਟੀ, ਡੀਐਸਪੀ ਸਾਹਿਬ ਤਿੰਨੇ ਉੱਥੇ ਹਾਜ਼ਰ ਸੀਗੇ, ਜਿੱਥੇ ਸਾਨੂੰ ਨੌ ਤੋਂ ਗਿਆਰਾਂ ਵਜੇ ਤੱਕ ਗੇਟ ਦੇ ਵਿੱਚ ਠੱਲਿਆ, ਕਾਗਜ਼ ਨਹੀਂ ਭਰਨ ਦਿੱਤੇ, ਵੋਟ ਨਹੀਂ ਪਾਉਣ ਦਿੱਤੀ। ਗਿਆਰਾਂ ਵਜੇ ਕਹਿੰਦੇ ਬਸ ਚੋਣ ਹੋ ਗਈ, ਆਹ ਲਿਸਟ ਜਾਰੀ ਕਰਤੀ। ਤੇ ਅਸੀਂ ਵੀ ਲੋਕਤੰਤਰੀ ਤਰੀਕੇ ਨਾਲ ਚੱਲਦੇ ਹਾਂ, ਅਸੀਂ ਵੀ ਕੋਈ ਹੱਥੋਂ ਪਾਈ ਤੇ ਹੁੱਲੜਬਾਜ਼ੀ। ਤੁਹਾਡੀ ਅਕਲ ਟਿਕਾਣੇ ਨਾ ਆਈ, ਆਹ ਲੋਕ ਪਿੰਡਾਂ ਦੇ ਵਿੱਚੋਂ ਨਿਕਲ ਨਿਕਲ ਕੇ ਤੁਹਾਡੇ ਤੁਹਾਨੂੰ ਲਾਹਨਤਾਂ ਪਾਉਂਦੇ ਰਹਿਣਗੇ ਜਦੋਂ ਤੱਕ ਆਹ ਸੁਸਾਇਟੀ ਦੀਆਂ ਚੋਣਾਂ ਹੋਈਆਂ ਥਾਰੇ ਦੇ ਵਿੱਚ, ਉੱਥੇ ਇਹਨਾਂ ਨੇ ਇਹੀ ਡਰਾਮਾ ਕੀਤਾ, ਇਹੀ ਕੁੱਟ ਕੀਤਾ। ਆਹ ਸੰਧਵਾਂ ਦੇ ਵਿੱਚ ਇਹੀ ਕੁਛ ਕੀਤਾ, ਹੋਰ ਬਹੁਤ ਥਾਵਾਂ ਤੇ ਕੀਤਾ। ਅੱਜ ਹਰੀਨੌ ਦੇ ਵਿੱਚ ਵੀ ਉਹੀ ਡਰਾਮਾ ਕੀਤਾ। ਮੈਂ ਕਹਿੰਦਾ ਵੀ ਤੁਹਾਡੇ ਡਰਾਮੇ ਜਿੰਨੇ ਕਰ ਲਏ ਕਰ ਲਏ, ਹੁਣ ਨਹੀਂ ਚੱਲਣੇ। ਵੋਟ ਪਾਉਣਾ ਸਾਡਾ ਹੱਕ ਹੈ। ਜੇ ਅਸੀਂ ਕਿਸਾਨ ਜਥੇਬੰਦੀ ਦੇ, ਜੇ ਤੁਸੀਂ ਸਾਨੂੰ ਵੋਟ ਨਹੀਂ ਪਾਉਣ ਦਿਓਗੇ ਤਾਂ ਅਸੀਂ ਤੁਹਾਡੇ ਵਿਰੁੱਧ ਬੋਲਾਂਗੇ। ਕਿਉਂ? ਕਿਉਂਕਿ ਅਧਿਕਾਰ ਹੈ, ਚੋਣ ਲੜਨਾ ਵੀ ਸਾਡਾ ਅਧਿਕਾਰ ਹੈ, ਪਰ ਸਾਨੂੰ ਇੱਕ ਸਾਜ਼ਿਸ਼ ਦੇ ਤਹਿਤ ਪਹਿਲਾਂ ਜਿੰਨੇ ਜਥੇਬੰਦੀਆਂ ਦੇ ਤੁਸੀਂ ਮਗਰ ਲੱਗੇ ਸੀਗੇ, ਉਹਨਾਂ ਨੂੰ ਇੱਕੋ ਹੀ ਗੱਲ ਪੜ੍ਹਾਈ ਸੀ ਕਿ ਬਸ ਜਦੋਂ ਤੁਹਾਨੂੰ ਅਸੀਂ ਕਿਹਾ ਉਦੋਂ ਹੀ ਬੋਲਣੇ। ਨਹੀਂ, ਅੱਜ ਸਮਾਂ ਬਦਲਿਆ, ਲੋਕ ਜਾਗਰੂਕ ਹੈ। ਜਿਨ੍ਹਾਂ ਨੂੰ ਵੋਟ ਪਾਉਣ ਦੇ ਹੱਕ ਤੋਂ ਵਾਂਝਾ ਰੱਖਿਆ, ਉਹ ਸੜਕਾਂ ਤੇ ਨਿਕਲਣਗੇ। ਔਰ ਜਿੰਨੇ ਜਿੰਨੇ ਜਿਹੜੇ ਭੁੱਸਰੇ ਹੋਏ ਹੈ ਅੱਜ ਸਰਕਾਰੀ ਸਤ੍ਹਾ ਨਾਲ, ਸਰਕਾਰੀ ਸਤ੍ਹਾ ਦੇ ਨਸ਼ੇ ਨਾਲ, ਉਹਨਾਂ ਦੀ ਅਕਲ ਟਿਕਾਣੇ ਇਹਨਾਂ ਲੋਕਾਂ ਨੇ ਕਰਨੀ ਹੈ। ਤੇ ਪੁਲਿਸ ਪ੍ਰਸ਼ਾਸਨ ਤੇ ਗੁੰਡਾ ਅਨਸਰ ਉਹਨਾਂ ਦੇ ਨਾਲ ਹੈ, ਇਸ ਗੱਲ ਦਾ ਵੀ ਸਾਨੂੰ ਪਤਾ ਹੈ। ਪਰ ਅਸੀਂ ਜਦੋਂ ਤੱਕ ਲੋਕਤੰਤਰੀ ਤਰੀਕੇ ਨਾਲ ਸਾਡਾ ਮਸਲਾ ਹੱਲ ਹੋਊਗਾ, ਅਸੀਂ ਉਦੋਂ ਹੀ ਚੱਲਾਂਗੇ। ਕੁੱਟਣ ਲਈ ਜੇ ਤਿਆਰ ਹੈ ਤਾਂ ਕੁੱਟ ਵੀ ਖਾ ਲਾਂਗੇ, ਕੋਈ ਗੱਲ ਨਹੀਂ। ਜੇ ਗੋਲੀ ਚਲਾਉਂਗੇ ਤਾਂ ਇਹ ਉਸੇ ਚੌਂਕ ਦੀ ਹੈ, ਖੂਨੀ ਚੌਂਕ ਦੇ ਨੇੜੇ ਆ ਬਿਲਕੁਲ। ਇਹ ਉੱਥੇ ਹੀ ਆ ਜਿੱਥੇ ਪਹਿਲਾਂ ਗੋਲੀਆਂ ਮਾਰੀਆਂ ਸੀ ਪਹਿਲਾਂ। ਤਾਂ ਅੱਜ ਉਸੇ ਚੌਂਕ ਦੇ ਵਿੱਚ ਫੇਰ ਲੋਕ ਇਕੱਠੇ ਹੋ ਕੇ ਬਹਿਣਗੇ। ਉਦੋਂ ਤੱਕ ਬਹਿਣਗੇ ਜਦੋਂ ਤੱਕ ਆਹ ਜਿਹੜੀ ਤੁਸੀਂ ਕਰਤੂਤ ਕੀਤੀ ਹੈ ਇਹਨੂੰ ਸੁਧਾਰਨ ਵਾਸਤੇ ਵਾਅਦਾ ਨਹੀਂ ਕਰਦੇ, ਇਸ ਚੋਣ ਨੂੰ ਰੱਦ ਕਰਕੇ ਦੁਬਾਰਾ ਨਹੀਂ ਕਰਦੇ। ਕੱਲ੍ਹ ਤੋਂ ਮੈਂ ਸਾਰੇ ਪਿੰਡਾਂ ਨੂੰ, ਜਿੰਨੇ ਵੀ ਵੀਰ ਸੁਣਦੇ ਆ ਫੇਸਬੁੱਕ ਰਾਹੀਂ, WhatsApp ਰਾਹੀਂ, ਗਰੁੱਪਾਂ ਰਾਹੀਂ, ਹਾਂ, ਹੁਣ ਕਮੇਟੀ ਇਸ ਗੱਲ ਦਾ ਫੈਸਲਾ ਕਰੇਗੀ ਕਿ ਇਸ ਮੋਰਚੇ ਨੂੰ ਕਿਸ ਢੰਗ ਨਾਲ ਚਲਾਉਣਾ, ਇਹਦੀ ਰੂਪਰੇਖਾ ਕੀ ਹੋਊਗੀ। ਬੀਕੇਯੂ ਡਕੌਂਦਾ ਵਾਲੇ ਭਰਾ ਵੀ ਇੱਥੇ ਬੈਠੇ ਆ, ਅਹੁਦੇਦਾਰ ਬੈਠੇ ਆ, ਉਹਨਾਂ ਨਾਲ ਤੇ ਹੋਰ ਵੀਰਾਂ ਨਾਲ ਜਿਹੜੀ ਕਮੇਟੀ ਬਣਾਈ ਹੈ, ਉਹ ਫੈਸਲਾ ਕਰੇਗੀ ਕਿ ਇਸ ਮੋਰਚੇ ਨੂੰ ਕਿੱਦਾਂ ਚਲਾਉਣਾ ਹੈ। ਤੇ ਪਰ ਇਹ ਗੱਲ ਸ਼ੋਰ ਹੈ, ਜਦੋਂ ਤੱਕ ਇਹ ਰੱਦ ਨਹੀਂ ਕਰਕੇ ਚੋਣ ਦੁਬਾਰਾ ਕਰਾਉਂਦੇ, ਉਦੋਂ ਤੱਕ ਮੋਰਚਾ ਜ਼ਰੂਰ ਚੱਲੇਗਾ। ਤੇ ਮੈਂ ਤੁਹਾਡੇ ਵਿੱਚੋਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਭਰਾਵਾਂ ਨੂੰ ਘਰਾਂ ਤੋਂ ਲੈ ਕੇ ਆਉਣਾ, ਲਗਾਤਾਰ ਚੱਲੂਗਾ। ਤੁਸੀਂ ਸੁਬਾਹ ਜਿਵੇਂ ਵੀ ਪ੍ਰੋਗਰਾਮ ਬਣਦਾ, ਤੁਹਾਨੂੰ ਅਨਾਉਂਸ ਕਰਦੇ ਵੀ ਕਿੱਦਾਂ ਇਹ ਮੋਰਚਾ ਨੂੰ ਚੱਲਣਾ। ਨਿਵਾਸੀਆਂ ਕੋਲੇ ਪਹੁੰਚੇਗੀ, ਇਹ ਵੱਡੀ ਗਿਣਤੀ ਵਿੱਚ ਇੱਥੇ ਆਉਣਗੇ। ਤੁਸੀਂ ਇਸ ਗੱਲ ਤੋਂ ਬਿਲਕੁਲ ਚਿੰਤਤ ਨਾ ਹੋਵੋ ਕਿ ਚੋਣ ਇਹਨਾਂ ਨੇ ਲਿਸਟ ਅਨਾਉਂਸ ਕਰਤੀ ਹੈ। ਲਿਸਟ ਅਨਾਉਂਸ ਕੀਤੀ ਤਾਂ ਰੱਦ ਹੋ ਜਾਣੀ ਹੈ, ਕਿਉਂ? ਕਿਉਂਕਿ ਇਹਨਾਂ ਦੇ ਪਰਚੇ ਕੱਟੇ ਹੋਏ ਕੋਰਟਾਂ ਦੇ ਵਿੱਚ, ਉਹ ਵੀ ਰੱਦ ਕਰਵਾਏ ਆ। ਇਹਨਾਂ ਕੋਰਟਾਂ ਨੇ ਜੇਲ੍ਹਾਂ ਦੀ ਸਜ਼ਾ ਸੁਣਾਈ ਹੋਈ, ਉਹ ਵੀ ਰੱਦ ਕਰਵਾਏ ਆ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ। ਤੇ ਆਹ ਲਿਸਟ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਪਈ ਹੈ, ਇਹਨੂੰ ਰੱਦ ਕਰਨ ਵਾਸਤੇ ਵੀ ਜਲਦੀ ਤੁਹਾਨੂੰ ਇਸ ਗੱਲ ਦਾ ਖਬਰ ਮਿਲੇਗੀ ਕਿ ਇਹ ਚੋਣ ਰੱਦ ਕੀਤੀ ਜਾਂਦੀ ਹੈ, ਦੁਬਾਰਾ ਹੋਊਗੀ। ਉਦੋਂ ਤੱਕ ਤੁਸੀਂ ਲਗਾਤਾਰ ਜੁੜੇ ਰਹੋ।
ਲਾਈਵ ਚੱਲੀ ਜਾਂਦਾ, ਫੜ ਲੈ।
ਜਿਹੜੇ ਭਰਾ ਨੇ ਆਪਣੇ ਵਿਚਾਰ ਪੇਸ਼ ਕਰਨੇ, ਕਿਰਪਾ ਕਰਕੇ ਇੱਥੇ ਆ ਜਾਣ।
ਉਹ ਮੁੰਡੇ ਸਾਰੇ ਬਾਹਰ ਨੇ। ਉਹ ਆਪਣੇ ਬੰਦੇ ਨਾ।
ਸਾਰਿਆਂ ਦਾ ਧੰਨਵਾਦ।
ਆਪਣੇ ਨਹੀਂ, ਜੋ ਮੈਨੂੰ ਕਹੀ ਜਾਂਦੇ ਬਾਹਰ ਚੱਲੋ।
ਕੰਮ ਤੋਂ ਮੁੱਕ ਕੇ ਆਉਣਾ, ਬਹੁਤ ਸਾਰੇ ਕੰਮ ਹੋਣਗੇ ਤੁਹਾਡੇ, ਸਾਰੇ ਛੱਡ ਕੇ ਆਏ ਹੋ ਤੇ ਕੱਲ ਤੋਂ ਲਗਾਤਾਰ ਇੱਥੇ ਆਉਣਾ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।